ਇੱਕ ਝੋਰਾ ਹੱਡਾਂ ਨੂੰ ਵਿਛੋੜਾ ਤੇਰਾ ਖਾ ਗਿਆ, ਨੀ ਦੂਜਾ ਮੈਨੂੰ ਜੱਗ ਦਿਆਂ ਤਾਨਿਆਂ ਨੇ ਖਾ ਲਿਆ। ਇੱਕ ਝੋਰਾ ਹੱਡਾਂ ਨੂੰ ਵਿਛੋੜਾ ਤੇਰਾ ਖਾ ਗਿਆ, ਨੀ ਦੂਜਾ ਮੈਨੂੰ ਜੱਗ ਦਿਆਂ ਤਾਨਿਆਂ ਨੇ ਖਾ ਲਿਆ। ਬਣ ਬਣ ਆਪਣੇ ਹੀ ਡੰਗਦੇ ਰਹੇ ਜੋ, ਮੈਨੂੰ ਬਸ ਲੋਕਾਂ ਉਹ ਬੇਗਾਨਿਆਂ ਨੇ ਖਾ ਲਿਆ। ਆਦਤ ਸੀ ਹਰ ਇੱਕ ਨਾਲ ਪਿਆਰ ਪਾਉਣ। ਇੱਕ ਝੋਰਾ ਹੱਡਾਂ ਨੂੰ ਵਿਛੋੜਾ ਤੇਰਾ ਖਾ ਗਿਆ, ਨੀ ਦੂਜਾ ਮੈਨੂੰ ਜੱਗ ਦਿਆਂ ਤਾਨਿਆਂ ਨੇ ਖਾ ਲਿਆ। ਇੱਕ ਝੋਰਾ ਹੱਡਾਂ ਨੂੰ ਵਿਛੋੜਾ ਤੇਰਾ ਖਾ ਗਿਆ, ਨੀ ਦੂਜਾ ਮੈਨੂੰ ਜੱਗ ਦਿਆਂ ਤਾਨਿਆਂ ਨੇ ਖਾ ਲਿਆ। ਬਣ ਬਣ ਆਪਣੇ ਹੀ ਡੰਗਦੇ ਰਹੇ ਜੋ, ਮੈਨੂੰ ਬਸ ਲੋਕਾਂ ਉਹ ਬੇਗਾਨਿਆਂ ਨੇ ਖਾ ਲਿਆ। ਆਦਤ ਸੀ ਹਰ ਇੱਕ ਨਾਲ ਪਿਆਰ ਪਾਉਣ ਦੀ, ਆਦਤ ਸੀ ਹਰ ਇੱਕ ਨਾਲ ਪਿਆਰ ਪਾਉਣ ਦੀ, ਨੀ ਮਾਹੀ ਨੂੰ ਤਾਂ ਚੰਦਰੇ ਯਾਰਾਨਿਆਂ ਨੇ ਖਾ ਲਿਆ। ਨੀ ਮਾਹੀ ਨੂੰ ਤਾਂ ਚੰਦਰੇ ਯਾਰਾਨਿਆਂ ਨੇ ਖਾ ਲਿਆ।